ਨਮਸਕਾਰ, ਤੁਸੀਂ ਦੇਖ ਰਹੇ ਹੋ ਆਰਪੀਡੀ ਟੀਵੀ, ਮੈਂ ਹਾਂ ਸਾਰਿਕਾ ਅਟਵਾਲ ਤੇ ਪ੍ਰੋਗਰਾਮ ਵਿਚਾਰ ਵਟਾਂਦਰਾ, ਜਿਸ ਦੇ ਵਿੱਚ ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ ਵਿਰਲੀ ਜੀ। ਸੋ ਬਹੁਤ ਬਹੁਤ ਸਵਾਗਤ ਕਰਦੇ ਹਾਂ ਸਰ।
ਧੰਨਵਾਦ।
ਸੋ ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਛੱਤੀਸਗੜ੍ਹ ਵਿਖੇ ਦੀ ਗੱਲ ਕਰਾਂਗੇ। ਸੋ ਸਰ, ਛੱਤੀਸਗੜ੍ਹ ਵਿੱਚ ਭ੍ਰਿਸ਼ਟਾਚਾਰ ਦਾ ਪਰਦਾਫਾਸ਼ ਕਰਨ ਵਾਲੇ ਪੱਤਰਕਾਰ ਮੁਕੇਸ਼ ਚੰਦਰਾਕਰ ਦਾ ਕਤਲ ਕਰ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਸਰ?
ਪਿਛਲੇ ਦਿਨਾਂ 'ਚ ਇੱਕ ਖਬਰ ਬਾਰ-ਬਾਰ ਜਿਹੜੀ ਹੈ ਪੱਤਰਕਾਰ ਭਾਈਚਾਰੇ ਵਾਸਤੇ ਬੜੀ ਸ਼ਰਮਨਾਕ, ਬੜੀ ਚੁਣੌਤੀਆਂ ਭਰਪੂਰ ਇੱਕ ਖਬਰ ਹੈ ਕਿ ਛੱਤੀਸਗੜ੍ਹ ਦਾ ਇੱਕ ਜਿਹੜਾ ਆਜ਼ਾਦ ਮੀਡੀਆ ਚਲਾਉਣ ਵਾਲਾ ਨੌਜਵਾਨ ਸੀਗਾ, ਕੋਈ ਤੇਤੀ ਕੁ ਸਾਲ ਦੀ ਉਹਦੀ ਉਮਰ ਸੀ, ਮੁਕੇਸ਼ ਚੰਦਰਾਕਰ ਦੀ, ਉਸ ਦਾ ਕਤਲ ਜਿਹੜਾ ਹੈ ਉਹ ਹੋ ਗਿਆ।
ਜੀ ਜੀ ਹੂੰ ਜੀ ਜੀ ਹੂੰ ਜੀ
ਕਤਲ ਬਹੁਤ ਬੇਰਹਿਮੀ ਨਾਲ ਹੋਇਆ। ਪਹਿਲੀ ਜਨਵਰੀ ਵਾਲੇ ਦਿਨ ਮੁਕੇਸ਼ ਚੰਦਰਾਕਰ ਆਪਣੇ ਘਰ ਤੋਂ ਕੰਮ ਗਿਆ, ਪਰ ਘਰ ਨਹੀਂ ਆਇਆ।
ਜੀ
ਦੂਸਰੇ ਦਿਨ ਉਹਦੀ ਤਲਾਸ਼ ਸ਼ੁਰੂ ਹੁੰਦੀ ਹੈ।
ਹੂੰ
ਤੀਸਰੇ ਦਿਨ ਉਹਦੀ ਲਾਸ਼ ਜਿਹੜੀ ਹੈ ਉਹਦੇ ਹੀ ਆਪਣੇ ਚਚੇਰੇ ਭਰਾ ਦੇ ਘਰੋਂ ਲੱਭ ਪੈਂਦੀ ਹੈ।
ਜੀ
ਔਰ ਜਿਹੜਾ ਉਸ ਚਚੇਰੇ ਭਰਾ ਨੇ ਇੱਕ ਸੈਪਟਿਕ ਟੈਂਕ ਬਣਾਇਆ ਹੋਇਆ ਹੈ, ਉਹਦੇ ਚੋਂ ਉਹਦੀ ਗਲੀ ਸੜੀ ਜ਼ਖਮੀ ਹੋਈ ਲਾਸ਼ ਜਿਹੜੀ ਹੈ ਉਹ ਮਿਲਦੀ ਹੈ।
ਹੂੰ ਜੀ
ਸਵਾਲ ਇਹ ਹੈ ਕਿ ਉਸ ਸੁਰੇਸ਼ ਚੰਦਰਾਕਰ ਨੇ ਮੁਕੇਸ਼ ਚੰਦਰਾਕਰ ਦਾ ਕਤਲ ਕਿਉਂ ਕੀਤਾ?
ਹੂੰ ਜੀ
ਇਸ ਗੱਲ ਦੀ ਵੱਖ-ਵੱਖ ਮੀਡੀਆ ਹਾਊਸ ਨੇ ਬੜੀ ਡਿਟੇਲ ਸਟੱਡੀ ਕਰਨ ਤੋਂ ਬਾਅਦ ਕਿਹਾ ਕਿ ਸੁਰੇਸ਼ ਚੰਦਰਾਕਰ ਜਿਹੜਾ ਰਿਸ਼ਤੇ ਚੋਂ, ਪਿੰਡ ਚੋਂ, ਉਹਦੇ ਪਿੰਡ ਦਾ ਉਹਦਾ ਚਚੇਰਾ ਭਾਈ ਸੀ, ਉਹ ਕੁਝ ਸਾਲਾਂ ਵਿੱਚ ਠੇਕੇਦਾਰ ਬਣਿਆ ਸੀ ਔਰ ਉਸਨੇ ਇੱਕ ਰੋਡ ਜਿਹੜੀ ਹੈ ਉਹ ਬਸਤਰ ਦੇ ਜੰਗਲਾਂ ਵੱਲ ਨੂੰ ਜਾਂਦੀ ਰੋਡ ਬਣਾਈ ਸੀ।
ਹੂੰ ਜੀ ਹੂੰ ਜੀ
ਉਹ ਰੋਡ ਛਪੰਜਾ ਕਿਲੋਮੀਟਰ ਦੀ ਸੀ।
ਹੂੰ
ਉਸ ਰੋਡ ਦੇ ਨਿਰਮਾਣ ਸੰਬੰਧੀ ਵੀ ਕਈ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਨੇ ਕਿ ਬਸਤਰ ਦੇ ਜੰਗਲਾਂ 'ਚ ਜਿਹੜਾ ਕੰਮ ਕਰਨਾ ਉਹ ਇੰਨਾ ਆਸਾਨ ਨਹੀਂ ਗਾ।
ਜੀ ਹੂੰ ਜੀ
ਬਹੁਤ ਵੱਡੀਆਂ ਕੰਪਨੀਆਂ ਉੱਥੇ ਕੰਮ ਕਰਨ ਲਈ ਨਹੀਂ ਜਾਂਦੀਆਂ।
ਹੂੰ
ਕਈ ਵਾਰੀ ਕੰਮ ਕਰਨ ਵਾਲੇ ਠੇਕੇਦਾਰਾਂ ਦੇ ਕਤਲ ਜਿਹੜੇ ਨੇ ਉਹ ਬਸਤਰ ਦੇ ਜੰਗਲਾਂ ਵਿੱਚ ਨਕਸਲੀਆਂ ਦੇ ਟਕਰਾਅ ਨਾਲ ਹੋ ਜਾਂਦੇ ਨੇ ਤੇ ਉੱਥੇ ਕੰਮ ਕਰਨ ਦੇ ਲਈ ਤੁਹਾਨੂੰ ਪੁਲਿਸ ਦੀ ਜਿਹੜੀ ਸਹਾਇਤਾ ਦੀ ਲੋੜ ਹੈ।
ਜੀ ਹੂੰ
ਸੋ ਮਿਲੀ ਭੁਗਤ ਨਾਲ ਜਿੱਦਾਂ ਦਾ ਵੀ ਰੀਣ ਮਾਸਾ ਕੰਮ ਹੁੰਦਾ ਹੈ, ਉਹ ਕੰਮ ਲੈਣ ਦੀ ਉਹਦੀ ਪ੍ਰਵਿਰਤੀ ਸੀ ਸੁਰੇਸ਼ ਦੀ।
ਜੀ ਜੀ
ਇਸ ਕਰਕੇ ਸੁਰੇਸ਼ ਦੇ ਹੱਥ ਜਿਹੜੇ ਨੇ ਉਹ ਪੁਲਿਸ ਨਾਲ ਜੁੜੇ ਹੋਏ ਸੀ ਤੇ ਸੁਰੇਸ਼ ਨੇ ਉਹ ਉਹ ਕੋਈ ਮਤਲਬ ਬਵੰਜਾ ਕੁ ਕਰੋੜ ਦਾ ਜਿਹੜਾ ਕੰਮ ਸੀਗਾ ਉਹਨੂੰ ਇੱਕ ਸੌ ਵੀਹ ਕਰੋੜ ਵਿੱਚ ਨੇਪਰੇ ਚਾੜ੍ਹਿਆ।
ਹੂੰ ਹੂੰ ਜੀ ਹੂੰ ਜੀ
ਔਰ ਬਾਅਦ ਦੇ ਵਿੱਚ ਵੀ ਉਹ ਚੰਦਰਾਕਰ ਦੀ ਮੌਤ ਤੋਂ ਬਾਅਦ 'ਚ ਵੀ ਪੱਤਰਕਾਰਾਂ ਨੇ ਤੇ ਮੀਡੀਆ ਨੇ ਜਾ ਕੇ ਦੇਖਿਆ ਕਿ ਉਹ ਜਿਹੜੀ ਬਜਰੀ ਲੁੱਕ ਵਾਲੀ ਸੜਕ ਬਣੀ ਪਈ ਹੈ, ਉਹ ਭਾਵੇਂ ਤੁਸੀਂ ਝਾੜੂ ਦੇ ਨਾਲ ਇਕੱਠੀ ਕਰ ਲਓ, ਮਤਲਬ ਇਸ ਤਰ੍ਹਾਂ ਦਾ ਉਹ ਚਾਲੂ ਜਿਹਾ ਉਹਨੇ ਕੰਮ ਕੀਤਾ।
ਹੂੰ ਜੀ ਹੂੰ ਜੀ ਹੂੰ ਜੀ
ਇਹ ਜਿਹੜਾ ਮੁਕੇਸ਼ ਚੰਦਰਾਕਰ ਹੈ, ਇਹ ਪਿਛਲੇ ਲੰਮੇ ਸਮੇਂ ਤੋਂ ਇਸ ਤਰ੍ਹਾਂ ਦੀਆਂ ਜਿਹੜੀਆਂ ਬਸਤਰ ਦੇ ਜੰਗਲਾਂ 'ਚ ਜਿਹੜੀਆਂ ਕੰਟਰਡਕਸ਼ਨਸ ਹੈਗੀਆਂ ਨੇ, ਉਹਨਾਂ ਨੂੰ ਤਲਾਸ਼ਦਾ ਰਹਿੰਦਾ ਸੀ ਤੇ ਆਪਣੇ YouTube channel Bastar junction ਦੇ ਉੱਤੇ ਪਾਉਂਦਾ ਰਹਿੰਦਾ ਸੀ।
ਹੂੰ ਜੀ ਹੂੰ
ਮੁਕੇਸ਼ ਐਨ ਡੀ ਟੀ ਵੀ ਨਾਲ ਜੁੜ ਕੇ ਵੀ ਕੰਮ ਕਰਦਾ ਸੀਗਾ।
ਜੀ।
ਐਨ ਡੀ ਟੀ ਵੀ ਨੂੰ ਉਹ ਤਿਆਰ ਕਰਕੇ ਆਪਣੀ ਜਿਹੜੀ ਆ ਰਿਪੋਰਟ ਜਿਹੜੀ ਉਹ ਦਿੰਦਾ ਸੀ ਤੇ ਐਨ ਡੀ ਟੀ ਵੀ ਨੇ ਪਿਛਲੀ ਚੌਵੀ ਤਰੀਕ ਵਾਲੇ ਦਿਨ ਇਹ ਜਿਹੜੀ ਰੋਡ ਨਿਰਮਾਣ ਹੈ, ਇਹਨੂੰ ਲੈ ਕੇ ਜਿਹੜੀ ਉਹਦੀ ਵਿਸ਼ੇਸ਼ ਰਿਪੋਰਟ ਸੀ, ਉਹਨੂੰ ਪ੍ਰਸਾਰਿਤ ਕੀਤਾ ਸੀ।
ਹੂੰ ਜੀ ਹੂੰ ਜੀ ਹੂੰ
ਉਹਦੇ ਪ੍ਰਸਾਰਣ ਤੋਂ ਬਾਅਦ ਇਹਨਾਂ ਦੋਨਾਂ ਦੇ ਵਿਚਕਾਰ ਜਿਹੜਾ ਹੈ ਉਹ ਇੱਕ ਝਗੜਾ ਹੋ ਜਾਂਦਾ ਹੈ।
ਜੀ।
ਮੈਂ ਸਮਝਦਾ ਵੀ ਇਹ ਝਗੜਾ ਹੋਣਾ ਉਦੋਂ ਹੋਰ ਕੁਦਰਤੀ ਹੋ ਜਾਂਦਾ ਹੈ ਜਦੋਂ ਪੱਤਰਕਾਰ ਨੂੰ ਜਿਹੜੀ ਧਿਰ ਦੇ ਨਾਲ ਤੁਹਾਡੀ ਕੰਟਰਡਕਸ਼ਨ ਉੱਭਰੀ ਹੈ ਜਾਂ ਜਿਹਦੇ ਬਾਰੇ ਤੁਸੀਂ ਸਟੋਰੀ ਕਰ ਰਹੇ ਹੋ, ਉਹਨੂੰ ਤੁਸੀਂ ਨਿੱਜੀ ਰੂਪ 'ਚ ਜਾਣਦੇ ਹੋਵੋ।
ਹੂੰ ਜੀ। ਹੂੰ ਜੀ।
ਔਰ ਕਿਉਂਕਿ ਮੁਕੇਸ਼ ਇੱਕ ਗਰੀਬ ਪਰਿਵਾਰ ਦਾ ਲੜਕਾ ਸੀ, ਜਿਹਦੇ ਪਿਤਾ ਦੀ ਮੌਤ ਉਹਦੇ ਬਹੁਤ ਬਚਪਨ 'ਚ ਹੋ ਗਈ ਸੀ ਤੇ ਦੋ ਹਜ਼ਾਰ ਨੌ ਵਿੱਚ ਮਾਂ ਵੀ ਕੈਂਸਰ ਨਾਲ ਲੜਾਈ ਲੜਦੀ ਜਿਹੜੀ ਹੈ ਉਹ ਇਸ ਜਹਾਨ ਨੂੰ ਅਲਵਿਦਾ ਆਖ ਚੁੱਕੀ ਹੈ।
ਹੂੰ ਜੀ।
ਦੋਨੇ ਭਰਾ ਨੇ ਤੇ ਦੋਨੇ ਭਰਾ ਪੱਤਰਕਾਰੀ ਕਰਦੇ ਨੇ। ਘਰ ਆਰਥਿਕ ਤੰਗੀਆਂ ਨਾਲ ਜੂਝਦਾ ਬਸਤਰ ਦੇ ਇਲਾਕੇ ਦੇ ਉਹ ਲੋਕ।
ਹੂੰ ਜੀ।
ਪਰ ਮੁਕੇਸ਼ ਦੀ ਇੱਕ ਖਾਸੀਅਤ ਸੀ ਕਿ ਉਹਦੀਆਂ ਮੈਂ ਉਹਦੇ ਜਿਹੜਾ YouTube channel ਤੋਂ ਸਟੱਡੀ ਕੀਤੀ ਵੀ ਉਹਨੇ ਜਿੰਨੀਆਂ ਵੀ ਰਿਪੋਰਟਾਂ ਆਪਣੇ YouTube channel ਤੇ ਪਾਈਆਂ, ਉਹ ਸਾਰੇ ਦੀਆਂ ਸਾਰੀਆਂ ਖਾਸ ਮਹੱਤਵ ਦੀਆਂ ਲਖਾਇਕ ਹੈ।
ਹੂੰ ਜੀ ਜੀ। ਹੂੰ
ਪਿਛਲੇ ਦਿਨਾਂ ਵਿੱਚ ਵੀਹ ਸੌ ਇੱਕੀ ਵਿੱਚ ਬੀਜਾਪੁਰ ਦੇ ਤਕਲਗੁੱਡਾ ਏਰੀਏ ਦੇ ਵਿੱਚ ਇੱਕ ਨਕਸਲੀ ਹਮਲਾ ਹੋਇਆ ਸੀ, ਜਿਹਦੇ ਵਿੱਚ ਬਾਈ ਸੁਰੱਖਿਆ ਕਰਮੀ ਮਾਰੇ ਗਏ ਸੀ ਤੇ ਇੱਕ ਜਿਹੜਾ ਰਕੇਸ਼ਵਰ ਸਿੰਘ ਮਨਹਾਸ ਨਾਂ ਦਾ ਪੁਲਿਸ ਅਫਸਰ ਹੈ, ਉਹਨੂੰ ਨਕਸਲੀ ਜਿਹੜੇ ਆ ਉਹ ਚੁੱਕ ਕੇ ਲੈ ਗਏ ਸੀ।
ਜੀ। ਹੂੰ ਜੀ। ਹੂੰ
ਕਹਿੰਦੇ ਨੇ ਕਿ ਉਸ ਨੂੰ ਛਡਾਉਣ ਵਿੱਚ ਇਸ ਪੱਤਰਕਾਰ ਦੀ ਅਹਿਮ ਭੂਮਿਕਾ ਰਹੀ ਹੈ।
ਹੂੰ ਜੀ।
ਮੈਂ ਤੇ ਤੋਂ ਇਹ ਗੱਲ ਲੈਣਾ ਆ ਕਿ ਇਹਦਾ ਮਤਲਬ ਇਹ ਹੈ ਕਿ ਇਹ ਪੱਤਰਕਾਰ ਬਿਲਕੁਲ ਸਥਾਨਕ ਪੱਧਰ ਦਾ ਪੱਤਰਕਾਰ ਨਹੀਂ ਗਾ।
ਹੂੰ ਹੂੰ
ਇਹ ਪੱਤਰਕਾਰ ਇੰਨੀ ਬੇਬਾਕ ਅੰਦਾਜ਼ ਨਾਲ ਪੱਤਰਕਾਰੀ ਕਰਨ ਦੇ ਸਮਰੱਥ ਹੈ ਕਿ ਇੱਕ ਵਾਰੀ ਇਹ ਮਤਲਬ ਜੇ ਉਹ ਇੱਕ ਬੰਨੇ ਇਹ ਜਿਹੜੇ ਦਹਿਸ਼ਤਗਰਦ ਨੇ ਜਾਂ ਜਿਹੜੇ ਨਕਸਲਾਈਟ ਨੇ ਜਾਂ ਜਿਹੜੇ ਹੋਰ ਖੰਖਾਰ ਲੋਕ ਨੇ ਉਸ ਏਰੀਏ ਦੇ, ਭਾਵੇਂ ਉਹ ਸਰਕਾਰੀ ਹੋਣ ਭਾਵੇਂ ਗੈਰ ਸਰਕਾਰੀ ਹੋਣ, ਉਹਨਾਂ ਦੇ ਨਾਲ ਉਹ ਮਤਲਬ ਬੇਬਾਕ ਹੋ ਕੇ ਗੱਲਬਾਤ ਕਰਨ ਦੇ ਸਮਰੱਥ ਹੈ।
ਜੀ। ਹੂੰ ਜੀ। ਹੂੰ ਹੂੰ ਜੀ। ਹੂੰ
ਨਕਸਲੀਆਂ ਦੇ ਨਾਲ ਟਕਰਾਅ ਦੀਆਂ ਖਬਰਾਂ ਵੀ ਉਹ ਪ੍ਰਕਾਸ਼ਿਤ ਕਰਦਾ ਹੈ।
ਜੀ।
ਨਕਸਲੀਆਂ ਨੇ ਜਦੋਂ ਉਸ ਰਕੇਸ਼ਵਰ ਨੂੰ ਮਤਲਬ ਕਿਡਨੈਪ ਕਰ ਲਿਆ, ਤਾਂ ਉਹਨੂੰ ਜਿੰਦਾ ਵਾਪਸ ਲੈ ਕੇ ਆਉਣਾ ਸਟੇਟ ਲਈ ਵੀ ਇੱਕ ਚੈਲੰਜ ਸੀਗਾ ਤੇ ਇਹ ਰੋਲ ਵਿਚੋਲੀਏ ਦਾ ਇਹਨੇ ਨਿਭਾਇਆ।
ਹੂੰ ਜੀ। ਹੂੰ ਜੀ।
ਹੁਣ ਮੈਂ ਇਦਾਂ ਦੇਖਦਾ ਆ ਕਿ ਬਸਤਰ ਦੇ ਜੰਗਲਾਂ 'ਚ ਮੰਨ ਲਓ ਜੇ ਕੋਈ ਸਕੀਮ ਬਸਤਰ ਦੇ ਲੋਕਾਂ ਲਈ ਆਉਂਦੀ ਹੈ ਤਾਂ ਉਹ ਲੋਕਾਂ ਤੱਕ ਪਹੁੰਚਦੀ ਨਹੀਂ, ਉਹ ਬਾਹਰੋਂ ਬਾਹਰ ਖਾਧੀ ਜਾਂਦੀ ਹੈ।
ਜੀ। ਹੂੰ ਜੀ।
ਬਸਤਰ ਦੇ ਜੰਗਲਾਂ ਵਿੱਚ ਜਾਣ ਲਈ ਰਸਤੇ ਨਹੀਂ ਗੇ, ਉਹ ਲੋਕ ਮਤਲਬ ਪੰਜਾਹ ਪੰਜਾਹ ਕਿਲੋਮੀਟਰ ਤੱਕ ਦਾ ਜਿਹੜਾ ਸਫ਼ਰ ਹੈ ਉਹ ਪੈਦਲ ਤੁਰ ਕੇ ਤੈਅ ਕਰਦੇ ਨੇ।
ਹੂੰ ਹੂੰ ਜੀ।
ਪਹਾੜੀ ਇਲਾਕਾ ਹੈ, ਕਿਤੇ ਕੁਛ ਹੈ, ਕਿਤੇ ਕੁਛ ਹੈ।
ਹੂੰ
ਸੋ ਉਹਨਾਂ ਇਲਾਕਿਆਂ ਵਿੱਚ ਹੁਣ ਔਰ ਜਿਹੜਾ ਸੇਫ ਚੱਲਣ ਵਾਸਤੇ ਰੋਡਸ ਕੱਢੀਆਂ ਜਾ ਰਹੀਆਂ ਨੇ।
ਹੂੰ ਜੀ। ਹੂੰ
ਬੇਸਿਕਲੀ ਇਹ ਰੋਡ ਕੱਢੀਆਂ ਇਸ ਲਈ ਜਾ ਰਹੀਆਂ ਨੇ ਇਹ ਕਿ ਵੀਹ ਸੌ ਛੱਬੀ ਦੇ ਵਿੱਚ ਸਰਕਾਰ ਇਹ ਕਹਿੰਦੀ ਹੈ ਕਿ ਅਸੀਂ ਇਹ ਜਿਹੜਾ ਬਸਤਰ ਦਾ ਇਲਾਕਾ ਹੈ ਇਹਨੂੰ ਅਸੀਂ ਨਕਸਲ ਫ੍ਰੀ ਕਰ ਦੇਣਾ ਹੈ।
ਜੀ। ਹੂੰ ਜੀ। ਹੂੰ ਜੀ।
ਭਾਵ ਇਹ ਨਕਸਲ ਫ੍ਰੀ ਹੋ ਜਾਏਗਾ ਤੇ ਇੱਥੇ ਦੀ ਜਿਹੜੀ ਧਰਤੀ ਹੈ ਇਹਦੀ ਡਿਵੈਲਪਮੈਂਟ ਦੀ ਜ਼ਿੰਮੇਵਾਰੀ ਜਿਹੜੀ ਹੈ ਉਹ ਬਹੁ ਰਾਸ਼ਟਰੀ ਕੰਪਨੀਆਂ ਨੂੰ ਦੇ ਦੇਣੀ ਹੈ।
ਹੂੰ ਹੂੰ ਜੀ।
ਜਦੋਂ ਅਸੀਂ ਬਹੁ ਰਾਸ਼ਟਰੀ ਕੰਪਨੀਆਂ ਨੂੰ ਡਿਵੈਲਪਮੈਂਟ ਦੀ ਜ਼ਿੰਮੇਵਾਰੀ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਕਿ ਇੱਥੇ ਦੀ ਧਰਤੀ 'ਚ ਜਿਹੜੇ ਖਣਿਜ ਪਦਾਰਥ ਨੇ, ਜਿਹੜਾ ਕੁਝ ਇਸ ਧਰਤੀ ਦੇ ਤਹਿ ਥੱਲੇ ਲੁਕਿਆ ਪਿਆ, ਜੇ 'ਚ ਲੋਹਾ ਵੀ ਹੈ, ਹੋਰ ਕੀਮਤੀ ਧਾਤਾਂ ਨੇ, ਉਹਨਾਂ ਸਾਰਿਆਂ ਦਾ ਜਿਹੜੀ ਜ਼ਿੰਮੇਵਾਰੀ ਹੈ ਕੱਢਣ ਦੀ, ਵੇਚਣ ਦੀ, ਵਪਾਰ ਕਰਨ ਦੀ, ਉਹ ਵੇਦਾਂਤਾ ਵਰਗੀਆਂ ਜਾਂ ਹੋਰ ਅਡਾਨੀ ਅੰਬਾਨੀ ਵਰਗੀਆਂ ਕੰਪਨੀਆਂ ਨੂੰ ਦੇ ਦੇਣਾ।
ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਜੀ। ਹੂੰ ਹੂੰ ਜੀ।
ਸੋ ਉਹਨਾਂ ਦੇ ਲਈ ਸੁਰੱਖਿਅਤ ਰੋਡ ਬਣਾਈ ਜਾ ਰਹੀ ਹੈ।
ਹੂੰ
ਨਕਸਲੀਆਂ ਦਾ ਖੌਫ ਹਟਾਉਣ ਦੇ ਲਈ, ਨਕਸਲੀਆਂ ਦੇ ਧੁਰ ਅੰਦਰ ਤੱਕ ਲੈ ਕੇ ਜਾਣ ਲਈ ਰੋਡਸ ਬਣਾ ਰਹੀ ਬਣਾ ਰਹੀ ਹੈ ਸਰਕਾਰ।
ਜੀ। ਹੂੰ ਹੂੰ ਜੀ।
ਸੋ ਇਹ ਸਾਰੀਆਂ ਰੋਡ ਜਿਹੜੀਆਂ ਪੁਲਿਸ ਕਸਟਡੀ ਤੋਂ ਬਿਨਾਂ ਬਣ ਨਹੀਂ ਸਕਦੀਆਂ।
ਹੂੰ
ਸੋ ਜਦੋਂ ਪੁਲਿਸ ਕਸਟਡੀ ਨਾਲ ਇਹ ਰੋਡਸ ਬਣਨੀਆਂ ਨੇ ਤਾਂ ਜਿਹੜਾ ਠੇਕੇਦਾਰ ਹੈ ਉਹ ਆਪਣੀ ਵੀ ਜਾਨ ਜੋਖਮ 'ਚ ਪਾ ਕੇ ਕੰਮ ਕਰਦਾ ਹੈ।
ਜੀ। ਹੂੰ
ਸੋ ਉੱਥੇ ਇਸ ਤਰ੍ਹਾਂ ਦੇ ਜਿਹੜੇ ਕਈ ਦਲਾਲ ਕਿਸਮ ਦੇ ਲੋਕ ਜਿਹੜੇ ਨੇ ਉਹ ਸਰਗਰਮ ਨੇ, ਤੇ ਉਹ ਦਲਾਲ ਕਿਸਮ ਦੇ ਲੋਕਾਂ ਦੇ ਵਿੱਚੋਂ ਹੀ ਇੱਕ ਸੁਰੇਸ਼ ਹੈ ਜਿਹੜਾ ਉਹ ਉੱਭਰਦਾ।
ਹੂੰ ਜੀ। ਜੀ।
ਮੈਂ ਇਹ ਗੱਲ ਦੀ ਸਟੱਡੀ ਕਰਦਾ ਹੈਰਾਨ ਹੋ ਗਿਆ ਕਿ ਦੋ ਹਜ਼ਾਰ ਬਾਰਾਂ 'ਚ ਸੁਰੇਸ਼ ਇੱਕ ਪੁਲਿਸ ਮੁਲਾਜ਼ਮ ਦਾ ਰਸੋਈਆ ਆਇਆ।
ਹੂੰ ਜੀ।
ਉਹ ਰਸੋਈਆ ਜਿਹੜਾ ਕੁਝ ਸਾਲਾਂ ਬਾਅਦ
ਹੂੰ
ਮਤਲਬ ਠੇਕੇਦਾਰੀ ਪ੍ਰਕਿਰਿਆ 'ਚ ਪੈ ਜਾਂਦਾ।
ਜੀ।
ਹੁਣ ਸਾਨੂੰ ਇੱਥੋਂ ਸਮਝ ਲੈਣਾ ਚਾਹੀਦਾ ਕਿ ਉਹ ਠੇਕੇਦਾਰੀ ਪ੍ਰਕਿਰਿਆ 'ਚ ਆਪ ਨਹੀਂ ਪਿਆ, ਉਹਦੇ ਉਹ ਪੁਲਿਸ ਅਫਸਰ ਨੇ ਪਾਇਆ, ਉਹ ਉਸ ਮਿਲੀ ਭੁਗਤ ਕਰਕੇ ਪਾਇਆ।
ਹੂੰ ਹੂੰ ਜੀ। ਹੂੰ ਹੂੰ ਜੀ।
ਤੁਹਾਡੀ ਰਸੋਈਏ ਨਾਲ ਸਾਂਝ ਹੁੰਦੀ ਹੈ, ਸੋ ਉਸ ਸਾਂਝ ਦੇ ਵਿੱਚੋਂ ਉਹ ਜਿਹੜਾ ਹੈ ਉਹ ਅੱਗੇ ਵੱਧਦਾ ਜਾਂਦਾ।
ਜੀ। ਹੂੰ
ਤੇ ਪਿਛਲੇ ਦਿਨਾਂ 'ਚ ਉਹਨੇ ਜਦੋਂ ਆਪਣਾ ਵਿਆਹ ਕਰਾਇਆ ਤਾਂ ਉਹ ਹੈਲੀਕਾਪਟਰ ਦੇ ਵਿੱਚ ਦੁਲਹਨ ਲੈਣ ਗਿਆ।
ਜੀ। ਹੂੰ
ਸੋ ਇਸ ਕਰਕੇ ਸਾਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਹੈ ਇਹ ਵੀ ਕਾਰਲ ਮਾਰਕਸ ਨੇ ਕਿਹਾ ਕਿ ਜੇ ਕਿਸੇ ਦਾ ਪ੍ਰੋਫਿਟ ਜਿਹੜਾ ਉਹ ਤਿੰਨ ਸੌ ਪਰਸੈਂਟ ਹੋ ਜਾਵੇ ਤਾਂ ਉਹ ਬੰਦਾ ਕੋਈ ਵੀ ਕਤਲ ਵਰਗੀ ਘਿਨਾਉਣੀ ਕਾਰਵਾਈ ਕਰਨ ਤੋਂ ਘਬਰਾਉਂਦਾ ਨਹੀਂ।
ਹੂੰ ਹੂੰ ਜੀ।
ਤੇ ਇੱਥੇ ਤਾਂ ਤੁਸੀਂ ਇਹ ਦੇਖੋ ਨਾ ਕਿ ਬਾਰਾਂ ਦੇ ਵਿੱਚ ਬੰਦਾ ਰਸੋਈਆ ਹੈ ਤੇ ਚੌਵੀ ਚ ਆ ਕੇ ਉਹ ਕਰੋੜਾਂ ਰੁਪਈਏ ਦੇ ਸਰਕਾਰ ਨੂੰ ਚੂਨੇ ਲਾਉਣ ਦੇ, ਘਪਲੇ ਕਰਨ ਦੇ ਸਮਰੱਥ ਹੋ ਗਿਆ, ਐਸੀ ਰੋਡ ਬਣਾ ਗਿਆ ਜਿਹੜੀ ਝਾੜੂ ਨਾਲ ਹੀ ਇਕੱਠੀ ਕੀਤੀ ਜਾ ਸਕਦੀ ਹੈ।
ਹੂੰ ਹੂੰ ਜੀ ਜੀ। ਹੂੰ ਜੀ।
ਸੋ ਕਹਿਣ ਦਾ ਮਤਲਬ ਇਹ ਹੈ ਕਿ ਅੱਜ ਪੁਲਿਸ ਨੇ ਉਸ ਪੱਤਰਕਾਰ ਦੇ ਕਾਤਲ ਸੁਰੇਸ਼ ਚੰਦਰਾਕਰ ਨੂੰ ਤੇ ਉਹਦੇ ਦੋ ਹੋਰ ਭਰਾਵਾਂ ਨੂੰ ਗ੍ਰਿਫਤਾਰ ਕਰ ਲਿਆ।
ਹੂੰ ਜੀ। ਹੂੰ ਜੀ।
ਇਹਨਾਂ ਵਿੱਚ ਤੀਸਰਾ ਕਾਤਲ ਉਹ ਹੈ ਜਿਹੜਾ ਮੁਕੇਸ਼ ਦਾ ਵੀ ਦੋਸਤ ਹੈ ਤੇ ਸੁਰੇਸ਼ ਦਾ ਵੀ ਦੋਸਤ ਹੈ, ਦੋਨਾਂ ਦਾ ਸਾਂਝਾ ਦੋਸਤ ਹੈ।
ਹੂੰ ਹੂੰ ਜੀ। ਹੂੰ
ਉਹ ਵੀ ਉਹ ਬੇਸਿਕਲੀ ਸੂਤਰਧਾਰ ਦੇ ਤੌਰ ਤੇ ਕੰਮ ਕਰਦਾ।
ਹੂੰ
ਇਸ ਸਮੇਂ ਦੌਰਾਨ ਜਦੋਂ ਮੁਕੇਸ਼ ਦੀ ਲਾਸ਼ ਮਿਲ ਗਈ ਹੈ, ਉਸ ਵੇਲੇ ਉਹਦਾ ਜਿਹੜਾ ਮੋਬਾਈਲ ਨਹੀਂ ਮਿਲਿਆ।
ਜੀ। ਹੂੰ
ਸੋ ਸੁਰੇਸ਼ ਨੂੰ ਜਦੋਂ ਹੈਦਰਾਬਾਦ ਤੋਂ ਉਹ ਟੀਮ ਨੇ ਫੜ ਕੇ ਲਿਆਂਦਾ ਤਾਂ ਉਹਨੇ ਕਿਹਾ ਕਿ ਇਹ ਅਸੀਂ ਜਿਹੜਾ ਇਹਦਾ ਮੋਬਾਈਲ ਹੈ ਉਹ ਦਰਿਆ ਵਿੱਚ ਸੁੱਟ ਦਿੱਤਾ ਹੈ।
ਹੂੰ ਜੀ।
ਸੋ ਹੁਣ ਸੁਰੇਸ਼ ਦੇ ਮੋਬਾਈਲ ਤੋਂ ਹੋਰ ਆਲੇ ਦੁਆਲੇ ਦੇ ਸੀਸੀਟੀਵੀ ਕੈਮਰੇ ਤੋਂ ਇਹਦੀ ਸਟੱਡੀ ਕੀਤੀ ਜਾ ਰਹੀ ਹੈ ਕਿ ਉਹਨੂੰ ਕਿਵੇਂ ਟਰੈਪ ਵਿੱਚ ਲਿਆਂਦਾ ਗਿਆ।
ਹੂੰ ਜੀ।
ਜੇ ਉਹਨੇ ਚੌਵੀ ਤਰੀਕ ਨੂੰ ਇਹ ਰਿਪੋਰਟ ਚਲਾ ਦਿੱਤੀ ਸੀ, ਉਹਨੂੰ ਇਹਨਾਂ ਨਾਲ ਵਾਪਸੀ ਆ ਕੇ ਇਹਨਾਂ ਦੇ ਸੰਪਰਕ 'ਚ ਆਉਣ ਦੀ ਲੋੜ ਕੀ ਸੀ?
ਹੂੰ ਜੀ।
ਸੋ ਇਸ ਤਰ੍ਹਾਂ ਦੇ ਕਈ ਜਿਹੜੇ ਜਿਹੜੇ ਸਵਾਲ ਹੈ ਉਹ ਅੱਜ ਖੜੇ ਹੋ ਰਹੇ ਆ।
ਹੂੰ ਜੀ।
ਪਰ ਇਸ ਸਮੇਂ ਦੌਰਾਨ ਸਭ ਤੋਂ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਜਦੋਂ ਅਸੀਂ ਪਹਿਲੇ ਸਾਲ ਦਾ ਜਸ਼ਨ ਮਨਾ ਰਹੇ ਸੀ, ਉਸ ਦਿਨ ਇੱਕ ਪੱਤਰਕਾਰ ਆਪਣੀ ਇਹ ਜਿਹੜੀ ਹੈ ਉਹ ਜ਼ਿੰਮੇਵਾਰੀ ਨਿਭਾਉਂਦਾ ਹੋਇਆ ਆਪਣੀ ਜਾਨ ਤੋਂ ਹੱਥ ਧੋ ਬੈਠਾ ਸੀ।
ਹੂੰ ਜੀ। ਹੂੰ ਜੀ ਸਰ। ਸਰ, ਹੁਣ ਸਵਾਲ ਇਹ ਹੈ ਕਿ ਛੱਤੀਸਗੜ੍ਹ ਦੇ ਜਿਹੜੇ ਸੀਐਮ ਨੇ, ਉਹਨਾਂ ਦੇ ਮੀਡੀਆ ਸਲਾਹਕਾਰ ਪੰਕਜ ਕੁਮਾਰ ਸ਼ਾਹ ਨੇ ਇਹ ਇਸ ਲਈ ਇਸ ਸਭ ਕਤਲ ਦੇ ਮਾਮਲੇ ਦੇ ਲਈ ਜ਼ਿੰਮੇਵਾਰ ਕਾਂਗਰਸ ਨੂੰ ਠਹਿਰਾਇਆ। ਕੀ ਕਹਿਣਾ ਚਾਹੋਗੇ ਸਰ, ਕਿੱਥੇ ਤੱਕ ਵਾਜਬ ਹੈ?
ਦੇਖੋ, ਜਦੋਂ ਗੱਲ ਕੋਈ ਜਨਤਕ ਹੁੰਦੀ ਹੈ ਤਾਂ ਹਰ ਪੋਲੀਟੀਕਲ ਪਾਰਟੀ ਜਿਹੜੀ ਹੈ ਉਹ ਉਹਦੇ ਤੋਂ ਲਾਹਾ ਲੈਣਾ ਚਾਹੁੰਦੀ ਹੈ।
ਜੀ। ਹੂੰ
ਇਹ ਉੱਥੇ ਦੇ ਸੀਐਮ ਦੇ ਇਹ ਮੀਡੀਆ ਸਲਾਹਕਾਰ ਨੇ ਤੇ ਇਹਨਾਂ ਨੇ ਐਕਸ ਉੱਪਰ ਇੱਕ ਪੋਸਟ ਪਾਈ ਹੈ ਜਿਹਦੇ ਤੇ ਉਹਨਾਂ ਨੇ ਲਿਖਿਆ ਕਿ ਕਾਂਗਰਸ ਪਾਰਟੀ ਨੇ ਹਤਿਆਰੇ ਦੇ ਨਾਲੋਂ ਅਜੇ ਆਪਣਾ ਨਾਤਾ ਨਹੀਂ ਤੋੜਿਆ।
ਜੀ। ਹੂੰ
ਉਹਨਾਂ ਨੇ ਕਿਹਾ ਕਿ ਹਤਿਆਰੇ ਦੀ ਗ੍ਰਿਫਤਾਰੀ ਤੋਂ ਬਾਅਦ ਵੀ ਇਹਨਾਂ ਨੇ ਅਜੇ ਉਹਨੂੰ ਪਾਰਟੀ ਚੋਂ ਨਹੀਂ ਕੱਢਿਆ।
ਜੀ।
ਉਹਨਾਂ ਨੇ ਇਹ ਵੀ ਕਿਹਾ ਕਿ ਪੱਤਰਕਾਰ ਮੁਕੇਸ਼ ਚੰਦਰਾਕਰ ਦੇ ਸੰਸਕਾਰ ਤੇ ਕਾਂਗਰਸ ਦਾ ਕੋਈ ਵੀ ਲੀਡਰ ਨਹੀਂ ਆਇਆ।
ਹੂੰ ਜੀ।
ਜਿਸ ਵੇਲੇ ਮੁਕੇਸ਼ ਚੰਦਰਾਕਰ ਦਾ ਸੰਸਕਾਰ ਹੋ ਰਿਹਾ ਸੀ, ਉਸੇ ਵੇਲੇ ਬਸਤਰ ਦੇ ਵਿੱਚ ਕਾਂਗਰਸ ਦੇ ਮਤਲਬ ਪਾਰਟੀ ਦੇ ਪ੍ਰਧਾਨ ਨੂੰ ਲੱਡੂਆਂ ਨਾਲ ਤੋਲਿਆ ਜਾ ਰਿਹਾ ਸੀ।
ਹੂੰ ਹੂੰ ਜੀ।
ਸੋ ਉਹਨੇ ਸਾਰੀ ਜਿਹੜੀ ਪੋਸਟ ਹੈ ਉਹ ਇਸ ਗੱਲ ਤੇ ਫੋਕਸ ਕਰ ਦਿੱਤੀ ਹੈ ਕਿ ਉਹ ਜਿਹੜਾ ਕਾਤਲ ਹੈ ਉਹ ਕਾਂਗਰਸ ਦਾ ਇੱਕ ਆਗੂ ਹੈ।
ਹੂੰ ਜੀ ਸਰ।
ਮੈਂ ਇਸ ਗੱਲ ਨਾਲ ਬਿਲਕੁਲ ਦਰੁਸਤ ਸਹਿਮਤ ਹਾਂ ਕਿ ਉਹ ਕਾਂਗਰਸ ਦਾ ਸਟੇਟ ਪੱਧਰ ਦਾ ਵਾਈਸ ਪ੍ਰਧਾਨ ਸੀ ਕਿਸੇ ਵਿੰਗ ਦਾ, ਪਰ ਸਵਾਲ ਇਹ ਹੈ ਕਿ ਕਾਂਗਰਸ ਅੱਜ ਉਹਦੇ ਤੋਂ ਇਹ ਖਹਿੜਾ ਛਡਾ ਰਹੀ ਹੈ ਕਹਿ ਕੇ ਵੀ ਉਹਨੇ ਪਿਛਲੇ ਦਸ ਦਿਨ ਪਹਿਲਾਂ ਜਿਹੜੀ ਹੈ ਉਹ ਭਾਜਪਾ ਜੁਆਇਨ ਕਰ ਲਈ ਸੀ।
ਹੂੰ ਹੂੰ ਜੀ ਹੂੰ ਹੂੰ
ਮੈਂ ਇਹ ਗੱਲ ਸਮਝਦਾ ਆ ਵੀ ਐਸਾ ਗੁੰਡਾ ਐਲੀਮੈਂਟ ਜਿਹੜਾ ਹੁੰਦਾ ਹੈ ਉਹ ਕਿਸੇ ਪੋਲੀਟੀਕਲ ਪਾਰਟੀ ਦਾ ਨਹੀਂ ਹੁੰਦਾ।
ਜੀ ਹੂੰ
ਉਹ ਪੋਲੀਟੀਕਲ ਪਾਰਟੀਆਂ ਨੂੰ ਇਸ ਲਈ ਚੁਣਦਾ ਹੈ ਕਿ ਉਹਦੇ ਲਈ ਕਿੰਨੀਆਂ ਕੁ ਸਹਾਇਕ ਹੁੰਦੀਆਂ ਨੇ।
ਹੂੰ ਜੀ
ਜਦੋਂ ਕਾਂਗਰਸ ਦਾ ਰਾਜ ਹੈ ਤਾਂ ਉਹ ਕਾਂਗਰਸੀ ਹੈ, ਜਦੋਂ ਭਾਜਪਾ ਦਾ ਰਾਜ ਹੈ ਤਾਂ ਉਹ ਭਾਜਪਾ।
ਹੂੰ ਜੀ।
ਪਰ ਜੇ ਅਸੀਂ ਇਸ ਸਾਰੇ ਕੁਝ ਨੂੰ ਇਸ ਅੰਦਾਜ਼ ਦੇ ਨਾਲ ਮਤਲਬ ਰੱਦਣ ਲੱਗ ਪਏ ਜਾਂ ਇਸ ਅੰਦਾਜ਼ ਦੇ ਨਾਲ ਨਗਲੈਕਟ ਕਰਨ ਲੱਗ ਪਏ ਵੀ ਵੀ ਉਹ ਕਾਂਗਰਸੀਆ ਸੀਗਾ ਜਾਂ ਉਹ ਭਾਜਪਾ ਹੀ ਸੀਗਾ, ਤਾਂ ਇਹ ਫਿਰ ਇੱਕ ਦੂਜੇ ਤੇ ਬਲੇਮਬਾਜ਼ੀ ਹੋਏਗੀ ਤੇ ਉਸ ਪੱਤਰਕਾਰ ਨੂੰ ਇਹਦਾ ਇਨਸਾਫ ਨਹੀਂ ਮਿਲੇਗਾ ਜਿਹੜਾ ਆਪਣੀ ਜਿਹੜੀ ਡਿਊਟੀ ਨਿਭਾਉਂਦਾ ਹੋਇਆ ਇਸ ਸੰਸਾਰ ਤੋਂ ਕੂਚ ਕਰ ਗਿਆ।
ਹੂੰ ਜੀ ਹੂੰ ਹੂੰ ਜੀ ਜੀ।
ਸੋ ਮੈਂ ਸਮਝਦਾ ਵੀ ਇਹ ਸਾਰੀ ਜਿਹੜੀ ਘਟਨਾ ਹੈ ਇਹ ਪੱਤਰਕਾਰੀ ਭਾਈਚਾਰੇ ਦੇ ਲਈ ਇੱਕ ਬਹੁਤ ਚੈਲੰਜ ਵਾਲੀ ਹੈ।
ਹੂੰ ਜੀ ਹੂੰ
ਪਿਛਲਾ ਵਰ੍ਹਾ ਸਾਰਾ ਜਿਹੜਾ ਜਿਹਦੇ ਵਿੱਚ ਰੂਸ ਯੂਕਰੇਨ ਦਾ ਯੁੱਧ ਹੈ, ਇਜ਼ਰਾਈਲ ਫਲਸਤੀਨ ਦਾ ਯੁੱਧ ਹੈ, ਇਹਦੇ 'ਚ ਪੱਤਰਕਾਰਾਂ ਨੂੰ ਵੱਡੇ ਪੱਧਰ ਤੇ ਆਪਣੀਆਂ ਜਾਨਾਂ ਜਿਹੜੀਆਂ ਉਹ ਗਵਾਉਣੀਆਂ ਪਈਆਂ।
ਹੂੰ ਜੀ
ਪੱਤਰਕਾਰੀ ਭਾਈਚਾਰੇ ਲਈ ਜਿੱਥੇ ਇਹ ਯੁੱਧਾਂ, ਇਹ ਜੰਗਾਂ ਵਿਨਾਸ਼ਕਾਰੀ ਹੁੰਦੀਆਂ, ਉੱਥੇ ਨਾਲ ਦੀ ਨਾਲ ਪੱਤਰਕਾਰੀ ਭਾਈਚਾਰੇ ਦੇ ਲਈ ਇਸ ਤਰ੍ਹਾਂ ਦੀ ਜਿਹੜੀ ਰਿਪੋਰਟਿੰਗ ਆ ਉਹ ਵੀ ਖਤਰਨਾਕ ਬਣ ਜਾਂਦੀ ਹੈ।
ਹੂੰ ਜੀ ਹੂੰ ਜੀ
ਸੋ ਮੈਂ ਸਮਝਦਾ ਕਿ ਮੁਕੇਸ਼ ਚੰਦਰਾਕਰ ਨੂੰ ਇਨਸਾਫ ਮਿਲਣਾ ਚਾਹੀਦਾ, ਉਹਦੇ ਕਾਤਲਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਦਿਨਾਂ 'ਚ ਜਿਹੜੀ ਪੱਤਰਕਾਰ ਦੀ ਜ਼ਿੰਮੇਵਾਰੀ ਨਿਭਾਉਣ ਵਾਲੇ ਨਿਡਰ ਪੱਤਰਕਾਰ ਆ ਉਹ ਡਰ ਕੇ ਘਰਾਂ ਅੰਦਰ ਨਾ ਬੈਠ ਜਾਣ।
ਜੀ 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 ਬਿਲਕੁਲ। ਸੋ ਸਰ, ਸਵਾਲ ਹੋਰ ਵੀ ਨੇ, ਲੇਕਿਨ ਹੁਣ ਵਕਤ ਇੱਕ ਛੋਟੀ ਜਿਹੀ ਬ੍ਰੇਕ ਦਾ, ਸੋ ਮਿਲਦੇ ਬ੍ਰੇਕ ਤੋਂ।